ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਸ਼ੁਭਮ ਗਰਗ।
ਸ਼ਹਿਰ?
ਮੋਗਾ ਜੀ।
ਤੇ ਦੁਕਾਨ?
ਦੁਕਾਨ ਆਪਣੀ ਜੀਰਾ ਰੋਡ ਤੇ ਹੈ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਆਪਣੇ ਕੋਲ ਕੀ ਕੀ ਸਮਾਨ ਮਿਲਦਾ ਜੀ?
ਆਪਣੇ ਕੋਲ ਮਿਲਕਿੰਗ ਮਸ਼ੀਨਾਂ ਵਗੈਰਾ ਮਿਲਦੀਆਂ ਜੀ, ਅਸੀਂ ਇਹ ਆਪ ਹੀ ਬਣਾਉਂਦੇ ਆ।
ਹਾਂਜੀ।
ਅਸੈਂਬਲਿੰਗ ਆਪਣੀ ਆਪ ਦੀ ਹੈ ਜੀ, ਇੱਕ ਕਸਟਮਰ ਨੂੰ ਬਹੁਤ ਵਧੀਆ ਰੇਟ ਤੇ ਮਿਲ ਜਾਣਗੀਆਂ।
ਠੀਕ ਹੈ ਜੀ।
ਹਾਂਜੀ।
ਰੇਟ ਰੂਟ ਭਰਾ ਕੀ ਹੈ ਇਹਦਾ?
ਇਹ ਆਪਣੀ 1 HP ਦੀ ਫਿਟਿੰਗ ਵਾਲੀ ਮਸ਼ੀਨ ਹੈ ਜੀ, ਇਹਦਾ ਰੇਟ ਹੈਗਾ 35,000 ਰੁਪਏ।
ਹਾਂਜੀ।
ਇੱਕ ਕੈਨ ਦੇ ਨਾਲ।
ਠੀਕ ਹੈ ਜੀ।
ਹਾਂਜੀ, ਜੇ ਦੋ ਕੈਨ ਲੈਣੇ ਆ ਤਾਂ ਇਹਦਾ ਰੇਟ ਹੋ ਜਾਏਗਾ ਜੀ 45,000।
ਠੀਕ ਹੈ ਜੀ। ਜਿਹੜੀ ਛੋਟੀ ਮੋਟਰ ਹੈ ਜੀ ਇਹ?
ਇਹ ਜਿਹੜੀ ਛੋਟੀ ਮੋਟਰ ਹੈ ਜੀ, ਇਹ ਅੱਧੇ HP ਦੀ ਮੋਟਰ ਆ।
ਹਾਂਜੀ।
ਤੇ ਇਹ ਇੱਕ ਕੈਨ 20,000 ਰੁਪਏ ਦੀ ਹੈ ਜੀ।
ਇੱਕ ਕੈਨ 20,000 ਰੁਪਏ ਦੀ।
ਹਾਂਜੀ।
ਠੀਕ ਹੈ ਜੀ।
ਤੇ ਇਹ ਤੇ ਇੱਕ ਕੈਨ ਹੀ ਚੱਲਦਾ ਹੈ।
ਤੇ ਪਹੁੰਚ ਬਾਈ ਜੀ?
ਪਹੁੰਚ ਜਿੱਥੇ ਵੀ ਬੰਦਾ, ਜਿਹੜੇ ਵੀ ਪਿੰਡ ਹੋਊਗਾ ਜੀ, ਆਪਾਂ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਆਲ ਇੰਡੀਆ 'ਚ?
ਹਾਂਜੀ, ਆਲ ਓਵਰ ਇੰਡੀਆ ਕਰ ਦਾਂਗੇ ਜੀ।
ਠੀਕ ਹੈ ਜੀ। ਤੇ ਜਿਹੜੀ ਇਹ ਤੋਂ ਵਧੀਆ ਚ ਆ ਜੀ ਇਹ?
ਉਸ ਤੋਂ ਉੱਪਰ ਆਪਣੇ ਆਹ ਟਰਾਲੀ ਮਾਡਲ ਆ ਜਾਂਦੇ ਆ ਜੀ।
ਹਾਂਜੀ।
ਇਹ ਟਰਾਲੀ ਮਾਡਲ 22,000 ਦਾ ਜੀ।
ਇਹ 22,000 ਦਾ ਜੀ?
ਹਾਂਜੀ।
ਠੀਕ ਹੈ ਜੀ।
ਇਹ ਚ ਅੱਧੇ HP ਦੀ ਮੋਟਰ ਹੈ ਜੀ, ਚਾਰ ਵੀਲ ਟਾਇਰਾਂ ਵਾਲੀ ਟਰਾਲੀ ਆ।
ਠੀਕ ਹੈ ਜੀ। ਇਹ 22,000 ਦਾ ਜੀ।
ਹਾਂਜੀ। ਇਹ 22,000 ਰੁਪਏ ਦੀ ਮਸ਼ੀਨ ਆ।
ਗਾਰੰਟੀ ਕਿੰਨੇ ਚਿਰ ਦੀ ਜੀ?
ਇਹਦੀ ਸਾਲ ਦੀ ਵਾਰੰਟੀ ਹੈ ਜੀ।
ਠੀਕ ਹੈ ਜੀ।
ਹਾਂਜੀ। ਉਸ ਤੋਂ ਬਾਅਦ ਇੱਕ ਪੌਣੇ HP ਚ ਵੀ ਆ ਜਾਂਦਾ ਹੈ।
ਹਾਂਜੀ।
ਸੇਮ ਮਸ਼ੀਨ, ਬਸ ਇਹ ਪੌਣੇ HP ਦੀ ਮੋਟਰ ਆ, ਮੋਟਰ ਥੋੜੀ ਵੱਡੀ ਹੋ ਜਾਂਦੀ ਹੈ ਜੀ।
ਹਾਂਜੀ। ਹਾਂਜੀ। ਹਾਂਜੀ।
ਇਹ 24,000 ਰੁਪਏ ਦੀ ਆ।
ਇਹ 24,000 ਦੀ ਜੀ।
ਹਾਂਜੀ, ਜੇ ਇਸੇ ਨੂੰ ਹੀ ਆਪਾਂ ਸਟੀਲ ਚ ਲੈਣਾ ਹੈ ਤਾਂ ਆਹ ਮਸ਼ੀਨ ਆ ਜਾਊਗੀ ਜੀ।
ਹਾਂਜੀ। ਹਾਂਜੀ।
ਆਪਣੇ ਕੋਲ ਸਟੀਲ ਮਾਡਲ ਵੀ ਹੈਗਾ। ਇਹ 25,000 ਰੁਪਏ ਦੀ ਮਸ਼ੀਨ ਆ।
ਠੀਕ ਹੈ ਜੀ। ਲੋ ਭਰਾ, ਇੱਕ ਸਸਤੀ ਜਿਹੜੀ 8500 ਵਾਲੀ?
ਉਹ ਆਹ ਮਸ਼ੀਨ ਹੈ ਜੀ।
ਠੀਕ ਹੈ ਜੀ।
ਇਹ ਮੈਨੂਅਲ ਮਸ਼ੀਨ ਆ, ਪੰਪ ਨਾਲ ਚੱਲਣ ਵਾਲੀ।
ਠੀਕ ਹੈ ਜੀ।
ਇਹ 8500 ਰੁਪਏ ਦੀ ਹੈ, ਜਿਹਦੇ ਕੋਲ ਘਰੇ ਇੱਕ ਦੋ ਗਾਵਾਂ ਰੱਖੀਆਂ ਹੋਈਆਂ ਨੇ, ਉਹਨਾਂ ਲਈ ਇਹ।
ਠੀਕ ਹੈ ਜੀ।